ਅੱਜ ਆਪਾਂ ਇੱਕ ਐਸੇ ਸਿੰਘ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਦੋ ਸ਼ੇਰਾਂ ਦੀ ਐਸੀ ਗਿੱਚੀ ਭੰਨੀ ਕਿ ਦੋਨੇ ਸ਼ੇਰ ਬਿੱਲੀ ਬਣ ਕੇ ਭੱਜ ਗਏ। ਗੱਲ ਸਤਾਰਾਂ ਸੌ ਬਾਹਠ ਦੀ ਹੈ, ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਵਿੱਚ ਮਰਾਠਿਆਂ ਨੂੰ ਹਰਾ ਕੇ ਪੰਜਾਬ ਵੱਲ ਵਧਿਆ ਤਾਂ ਸਤਲੁਜ ਦਰਿਆ ਦੇ ਕੋਲ ਉਸ ਦਾ ਮੁਕਾਬਲਾ ਗੁਰੂ ਦੇ ਸਿੰਘਾਂ ਨਾਲ ਹੋਇਆ। ਇਸ ਮੁਕਾਬਲੇ ਵਿੱਚ ਅਬਦਾਲੀ ਦੀ ਫੌਜ ਨੇ ਕੁਝ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਅਬਦਾਲੀ ਨੇ ਸੁਣਿਆ ਹੋਇਆ ਸੀ ਕਿ ਗੁਰੂ ਦੇ ਸਿੰਘ ਬਹੁਤ ਦਲੇਰ ਹੁੰਦੇ ਹਨ। ਜਦੋਂ ਗ੍ਰਿਫਤਾਰ ਸਿੰਘਾਂ ਨੂੰ ਅਬਦਾਲੀ ਅੱਗੇ ਪੇਸ਼ ਕੀਤਾ ਗਿਆ ਤਾਂ ਉਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਸੀ ਭਾਈ ਬਾਘ ਸਿੰਘ। ਤੁਹਾਨੂੰ ਪਤਾ ਹੈ ਕਿ ਬਾਘ ਸ਼ੇਰ ਨੂੰ ਕਿਹਾ ਜਾਂਦਾ ਹੈ। ਬਾਘ ਸਿੰਘ ਨਾਮ ਸੁਣ ਕੇ ਅਬਦਾਲੀ ਨੇ ਮਜ਼ਾਕ ਕੀਤਾ ਕਿ ਤੇਰਾ ਨਾਮ ਬਾਘ ਸਿੰਘ ਹੈ, ਕੀ ਤੂੰ ਸੱਚੀ ਬਾਘ ਹੈ ਜਾਂ ਫਿਰ ਸਿਰਫ ਨਾਮ ਦਾ ਹੀ ਬਾਘ ਹੈ? ਅੱਗੇ ਤੋਂ ਭਾਈ ਬਾਘ ਸਿੰਘ ਨੇ ਜਵਾਬ ਦਿੱਤਾ ਕਿ ਅਬਦਾਲੀ, ਜੇ ਤੈਨੂੰ ਸ਼ੱਕ ਹੈ ਤਾਂ ਇੱਕ ਵਾਰ ਮੇਰੀਆਂ ਹੱਥਕੜੀਆਂ ਖੋਲ, ਫੇਰ ਦੇਖੀ ਨਜ਼ਾਰਾ। ਅਬਦਾਲੀ ਦੇ ਹੁਕਮ ਤੇ ਇੱਕ ਖੁੱਲੀ ਥਾਂ ਤੇ ਘੇਰਾ ਬਣਾ ਕੇ ਇੱਕ ਪਿੰਜਰੇ ਵਿੱਚੋਂ ਦੋ ਸ਼ੇਰ ਉਸ ਘੇਰੇ ਵਿੱਚ ਛੱਡ ਦਿੱਤੇ ਗਏ ਤੇ ਨਾਲ ਇਕੱਲਾ ਭਾਈ ਬਾਘ ਸਿੰਘ ਉਸ ਘੇਰੇ ਵਿੱਚ ਛੱਡ ਦਿੱਤਾ ਗਿਆ। ਸ਼ੇਰ ਭੁੱਖਾ ਸੀ ਤੇ ਉਸਨੇ ਭਾਈ ਬਾਘ ਸਿੰਘ ਤੇ ਹਮਲਾ ਕਰ ਦਿੱਤਾ ਤੇ ਭਾਈ ਬਾਘ ਸਿੰਘ ਵੀ Guru Gobind Singh Ji ਦਾ ਓਟ ਆਸਰਾ ਲੈ ਕੇ ਸ਼ੇਰਾਂ ਨਾਲ ਮੁਕਾਬਲਾ ਕਰਨ ਲਈ ਤਿਆਰ ਹੋ ਗਿਆ। ਭਾਈ ਬਾਘ ਸਿੰਘ ਨੇ ਐਸੀ ਬਹਾਦਰੀ ਦਿਖਾਈ ਕਿ ਸ਼ੇਰ ਦੇ ਮੂੰਹ ਵਿੱਚ ਬਾਂਹ ਪਾ ਕੇ ਉਸ ਦੀ ਜ਼ੁਬਾਨ ਨੂੰ ਫੜ ਲਿਆ। ਜਦੋਂ ਸ਼ੇਰ ਦੀ ਜ਼ੁਬਾਨ ਭਾਈ ਬਾਘ ਸਿੰਘ ਦੇ ਹੱਥ ਆ ਗਈ ਤਾਂ ਸ਼ੇਰ ਦਾ ਸਾਹ ਬੰਦ ਹੋਣ ਲੱਗ ਪਿਆ ਤੇ ਉਹ ਸ਼ੇਰ ਅੱਧ ਮੋਇਆ ਜਿਹਾ ਹੋ ਗਿਆ। ਭਾਈ ਬਾਘ ਸਿੰਘ ਨੇ ਐਸੀ ਦਲੇਰੀ ਨਾਲ ਉਸ ਸ਼ੇਰ ਨੂੰ ਪਟਕ ਕੇ ਧਰਤੀ ਨਾਲ ਮਾਰਿਆ ਕਿ ਉਹ ਸ਼ੇਰ ਉੱਥੇ ਹੀ ਦਮ ਤੋੜ ਗਿਆ। ਇਹ ਸਭ ਦੇਖਦਿਆਂ ਹੋਇਆਂ ਦੂਜਾ ਸ਼ੇਰ ਬਿੱਲੀ ਦੀ ਤਰ੍ਹਾਂ ਪਿੱਛੇ ਨੂੰ ਭੱਜ ਗਿਆ। ਇਹ ਸਭ ਦੇਖ ਕੇ ਅਬਦਾਲੀ ਵੀ ਵਾਹ ਵਾਹ ਕਰਨ ਲੱਗ ਪਿਆ। ਇਹਨਾਂ ਗ੍ਰਿਫਤਾਰ ਕੀਤੇ ਹੋਏ ਸਿੰਘਾਂ ਵਿੱਚ ਇੱਕ ਹੋਰ ਸਿੰਘ ਸੀ ਜਿਨ੍ਹਾਂ ਦਾ ਨਾਮ ਸੀ Bhai Hathu Singh, ਜਿਸ ਦਾ ਅਬਦਾਲੀ ਨੇ ਸ਼ਰਾਬੀ ਹਾਥੀ ਨਾਲ ਮੁਕਾਬਲਾ ਕਰਵਾਇਆ। ਇੱਕ ਤਕੜੇ ਹਾਥੀ ਨੂੰ ਸ਼ਰਾਬ ਪਿਲਾਈ ਗਈ। ਜਦੋਂ ਉਹ ਸ਼ਰਾਬ ਨਾਲ ਮਸਤ ਹੋ ਗਿਆ ਤਾਂ ਉਸ ਨੂੰ ਉਸੇ ਮੈਦਾਨ ਵਿੱਚ ਲਿਆਂਦਾ ਗਿਆ। ਅਹਿਮਦ ਸ਼ਾਹ ਇਹ ਸਭ ਦੇਖਣ ਲਈ ਇੱਕ ਪਾਸੇ ਬੈਠ ਗਿਆ। ਹਾਥੀ ਦੇ ਮੈਦਾਨ ਵਿੱਚ ਆਉਂਦਿਆਂ ਹੀ ਹਾਠੂ ਸਿੰਘ ਤਲਵਾਰ ਲੈ ਕੇ ਸਾਹਮਣੇ ਆਇਆ। ਹਾਥੀ ਦੇ ਸੁੰਡ ਤੇ ਕਈ ਤਲਵਾਰਾਂ ਬੰਨੀਆਂ ਹੋਈਆਂ ਸਨ। ਜਦੋਂ ਹਾਥੀ ਨੇ ਸੁੰਡ ਤੇ ਲੱਗੀ ਤਲਵਾਰ ਨਾਲ ਵਾਰ ਕੀਤਾ ਤਾਂ ਹਾਠੂ ਸਿੰਘ ਨੇ ਆਪਣੇ ਆਪ ਨੂੰ ਬਚਾ ਲਿਆ। ਸ਼ਰਾਬ ਵਿੱਚ ਟੁੰਨ ਹੋਏ ਹਾਥੀ ਨੇ ਭਾਈ ਹਾਠੂ ਸਿੰਘ ਤੇ ਲਗਾਤਾਰ ਵਾਰ ਕੀਤੇ, ਪਰ ਗੁਰੂ ਦੇ ਸਿੰਘ ਨੇ ਇੰਨੀ ਫੁਰਤੀ ਨਾਲ ਵਾਰ ਕੀਤਾ ਕਿ ਹਾਥੀ ਦੀ ਸੁੰਡ ਕੱਟ ਕੇ ਦੋ ਟੁਕੜੇ ਹੋ ਗਈ ਤੇ ਹਾਥੀ ਚੀਖਦਾ ਹੋਇਆ ਪਿੱਛੇ ਨੂੰ ਭੱਜ ਗਿਆ। ਇਹ ਸਭ ਦੇਖ ਰਹੇ ਲੋਕਾਂ ਨੇ ਭਾਈ ਹਾਠੂ ਸਿੰਘ ਦੀ ਵਾਹ-ਵਾਹ ਕੀਤੀ। ਅਬਦਾਲੀ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਾ, ਇਹ ਸੂਰਮਾ ਸਿੱਖਾਂ ਦੀ ਫੌਜ ਵਿੱਚ ਨਹੀਂ ਹੋਣਾ ਚਾਹੀਦਾ, ਸਗੋਂ ਇਹ ਮੁਸਲਮਾਨ ਹੋਣਾ ਚਾਹੀਦਾ ਹੈ। ਜਦੋਂ ਅਬਦਾਲੀ ਭਾਈ ਹਾਠੂ ਸਿੰਘ ਨੂੰ ਮੁਸਲਮਾਨ ਬਣਾਉਣ ਵਿੱਚ ਨਾਕਾਮਯਾਬ ਰਿਹਾ ਤਾਂ ਉਸਨੇ ਹੁਕਮ ਕੀਤਾ ਕਿ ਇਸ ਸਿੰਘ ਦੀਆਂ ਦੋਨੇ ਲੱਤਾਂ ਦੋ ਹਾਥੀਆਂ ਦੇ ਪੈਰਾਂ ਨਾਲ ਬੰਨ੍ਹ ਕੇ ਮਰਵਾ ਦਿੱਤਾ ਜਾਵੇ। ਇੱਕ ਆਮ ਮਨੁੱਖ ਸੋਚਦਾ ਹੈ ਕਿ ਇੱਕ ਸਧਾਰਨ ਮਨੁੱਖ ਦੋ ਸ਼ੇਰਾਂ ਦਾ ਮੁਕਾਬਲਾ ਕਿਵੇਂ ਕਰ ਸਕਦਾ ਹੈ ਜਾਂ ਇੱਕ ਹਾਥੀ ਨੂੰ ਕਿਵੇਂ ਭਾਜੜਾਂ ਪਾ ਸਕਦਾ ਹੈ, ਪਰ ਜਿਸ ਦੇ ਮਗਰ Guru Gobind Singh Ji ਦਾ ਥਾਪੜਾ ਹੋਵੇ ਉਹ ਕੁਝ ਵੀ ਕਰ ਸਕਦਾ ਹੈ। ਤਾਂ ਹੀ ਕਿਹਾ ਜਾਂਦਾ ਹੈ, ਚਿੜੀਆਂ ਤੋਂ ਮੈਂ ਬਾਜ ਤੜਾਵਾਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਵਾਂ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।
ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।